ਹਾਂਜੀ, ਆਪਣੇ ਕੋਲ ਆਇਆ ਪਿੱਕਾ ਤੇ ਇਹਦਾ ਕਰਨਾ ਕੰਮ ਆਪਾਂ ਨੇ ਡੈਂਟਿੰਗ ਪੇਂਟਿੰਗ ਦਾ। ਤੁਹਾਨੂੰ ਚੈੱਕ ਕਰਾਉਣੇ ਆ ਕੀ ਕੀ ਕਰਨਾ ਇਹਦਾ, ਤੇ ਜਦੋਂ ਇਹਦਾ ਕੰਮ ਹੋ ਗਿਆ ਬਾਅਦ ਚੋਂ ਵੀਡੀਓ ਪਾਵਾਂਗੇ। ਇੱਕ ਤਾਂ ਇਹਦਾ ਆਹ ਪੱਲਾ ਸੀ, ਇਹ 'ਚ ਡੈਂਟ ਸੀਗੇ, ਆਹ ਵੀ ਡੋਰ ਕਰਨੀ ਆ ਇਹਦੀ ਹੇਠਾਂ ਤੋਂ ਆ ਗੋਲਾ, ਆ ਸਾਈਡ ਫੰਡਰ ਹੋ ਗਿਆ, ਆਹ ਬੋਨਟ ਹੋ ਗਿਆ। ਬੋਨਟ ਇਹ 'ਚ ਆਪਾਂ ਨੇ ਚੇਂਜ ਕੀਤਾ, ਆਹ ਡੈਂਟਿੰਗ ਨਹੀਂ ਕੀਤੀ, ਆ ਚਿੱਟੇ ਰੰਗ ਦਾ ਮਿਲਿਆ ਸੀਗਾ ਤੇ ਆਹ ਰੰਗ ਕਰਨਾ। ਬੰਪਰ, ਦੋਨੇ ਲਾਈਟਾਂ ਤੇ ਇਧਰਲੀ ਸਾਈਡ ਆ ਜਾਓ, ਇਧਰਲੀ ਸਾਈਡ ਹੋ ਗਿਆ ਆਹ ਫੰਡਰ ਕਨੈਕਟਰ ਸਾਈਡ। ਇਹਦੀ ਸਿਰਫ ਇੱਕ ਆਹ ਡੋਰ ਸਹੀ ਸੀ, ਇਹ 'ਚ ਨਹੀਂ ਡੈਂਟ ਹੈਗਾ, ਤੇ ਇੱਕ ਛੱਤ, ਦੋ ਚੀਜ਼ਾਂ ਬਚੀਆਂ ਨੇ। ਆਹ ਵੀ ਡੋਰ ਹੋਣੀ ਆ। ਆਹ ਦੇਖੋ, ਆਹ ਫੰਡਰ ਪੂਰਾ ਡੈਂਟਰ ਬਾਈ ਨੇ ਪੂਰੀ ਰੀਝ ਲਾਈ ਆ ਇਹ ਤੇ, ਬਹੁਤ ਮਿਹਨਤ ਕੀਤੀ ਆ। ਬਾਹਲਾ ਜ਼ਿਆਦਾ ਖਰਾਬ ਸੀ ਕੰਡੀਸ਼ਨ ਇਹਦੀ, ਤੇ ਆਹ ਤੁਹਾਨੂੰ ਦੇਖ ਕੇ ਪਤਾ ਹੀ ਲੱਗ ਜਾਊਗਾ ਪੂਰੇ ਫੰਡਰ ਦੀ ਰਗੜਾਈ। ਇਸ ਤੋਂ ਬਾਅਦ ਆਹ ਡੋਰ ਆ ਗਈ ਤੇ ਆਹ ਥੱਲੋਂ ਆਹ ਪੱਲਾ ਤੇ ਆਹ ਤਾਂ ਪੂਰਾ ਹੀ ਹੋ ਜਾਣਾ। ਪਿਛਲਾ ਬੰਪਰ। ਆਹ ਗੱਡੀ ਹੈਗੀ ਆ ਮੇਰੇ ਖਿਆਲ ਸਤਾਰਾਂ ਮਾਡਲ ਆ ਕਿ ਨਹੀਂ ਡੈਂਟਰ? ਹਾਂ, ਸੋਲਾਂ ਸਤਾਰਾਂ ਮਾਡਲ ਗੱਡੀ ਆ ਤੇ ਇਹਦੀ ਕੰਡੀਸ਼ਨ ਬਾਹਲੀ ਜ਼ਿਆਦਾ ਖਰਾਬ ਹੋਈ ਹੋਈ ਸੀ। ਆ ਫੁੱਲ ਤਿਆਰ ਕਰਨੀ ਆ ਆਪਾਂ ਨੇ, ਜਿਹੜਾ ਮਕੈਨੀਕਲ ਕੰਮ ਹੋਊਗਾ ਉਹ ਵੀ ਕਰਾਂਗੇ ਤੇ ਰੰਗ ਆਹੀ ਰੱਖਣਾ ਇਹਦਾ, ਬਲੈਕ ਆ ਜਿਹੜਾ ਕਾਲਾ ਟੂਕੇ ਦਾ ਰੰਗ ਕਰਨਾ, ਇਹ 'ਚ ਵਧੀਆ ਕੰਮ ਕਰਨਾ। ਤੇ ਜੋ ਫੁੱਲ ਤਿਆਰ ਹੋ ਗਈ ਫਿਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਆਪਣੀ ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹਨੇ ਪੇਜ ਨੂੰ ਨਹੀਂ ਫੋਲੋ ਕੀਤਾ ਜ਼ਰੂਰ ਕਰਿਓ। Lakhraj motor garage Raikot. ਧੰਨਵਾਦ, thank you.